ਨਾਮ ਮੇਰਾ ਰਜਵੰਤ ਕੌਰ ਹੈ ਜੀ। ਡਾਕਟਰ ਤੇ ਬਹੁਤ ਵਧੀਆ ਨੇ, ਟਾਈਮ ਤੇ ਆਉਂਦੇ ਨੇ, ਦਵਾਈ ਦੂਈ ਬਹੁਤ ਵਧੀਆ ਦਿੰਦੇ ਨੇ। ਪੰਜਾਬ ਸਰਕਾਰ ਨੇ ਬਹੁਤ ਵਧੀਆ ਕੀਤਾ।
Punjab ਸਰਕਾਰ ਨੇ ਆਮ ਆਦਮੀ ਕਲੀਨਿਕ ਦੀ ਪਹਿਲ ਨਾਲ ਲੋਕਾਂ ਨੂੰ ਮੁਫਤ ਇਲਾਜ ਦੀ ਸੁਵਿਧਾ ਦਿੱਤੀ ਹੈ। ਲੋਕਾਂ ਨੂੰ ਉੱਚ ਗੁਣਵੱਤਾ ਵਾਲੀਆਂ ਮੁੱਢਲੀਆਂ ਸਿਹਤ ਸੇਵਾਵਾਂ ਪ੍ਰਦਾਨ ਕਰਨ ਲਈ ਸੂਬੇ ਦੇ ਵਿੱਚ 881 ਆਮ ਆਦਮੀ ਕਲੀਨਿਕ ਖੋਲ੍ਹੇ ਗਏ ਹਨ। ਇਹਨਾਂ ਦੇ ਵਿੱਚੋਂ 565 ਪੇਂਡੂ ਖੇਤਰਾਂ ਵਿੱਚ, ਜਦੋਂ ਕਿ 316 ਆਮ ਆਦਮੀ ਕਲੀਨਿਕ ਸ਼ਹਿਰੀ ਖੇਤਰਾਂ ਵਿੱਚ ਸਥਿਤ ਹਨ।
ਇਸ ਕਲੀਨਿਕ ਵਿੱਚ ਫ੍ਰੀ 'ਚ ਦਵਾਈਆਂ ਅਤੇ ਟੈਸਟ ਕੀਤੇ ਜਾਂਦੇ ਹਨ। ਦਵਾਈਆਂ 80 ਤੋਂ ਜ਼ਿਆਦਾ ਦਵਾਈਆਂ ਫ੍ਰੀ 'ਚ ਮਿਲਦੀਆਂ ਨੇ ਮਰੀਜ਼ਾਂ ਨੂੰ ਤੇ 35 ਤੋਂ ਜ਼ਿਆਦਾ ਟੈਸਟ ਫ੍ਰੀ 'ਚ ਕੀਤੇ ਜਾਂਦੇ ਆ, ਜਿਨ੍ਹਾਂ ਦੀ ਮਾਰਕੀਟ ਵਿੱਚ ਪ੍ਰਾਈਸ 1000, 1500 ਜਾਂ 2000 ਤੋਂ ਸਟਾਰਟ ਹੁੰਦੀ ਹੈ।
ਮੁਹੱਲਿਆਂ 'ਚ ਖੁੱਲ੍ਹੇ ਇਹਨਾਂ ਆਮ ਆਦਮੀ ਕਲੀਨਿਕਾਂ 'ਚ 107 ਕਿਸਮ ਦੀਆਂ ਦਵਾਈਆਂ ਅਤੇ 47 ਡਾਇਗਨੋਸਟਿਕ ਟੈਸਟ ਮੁਫਤ ਦਿੱਤੇ ਜਾ ਰਹੇ ਹਨ।
ਸਿਹਤਮੰਦ ਪੰਜਾਬ ਦਾ ਸੁਪਨਾ ਜਿਹੜਾ ਉਹ ਸਾਕਾਰ ਹੋ ਰਿਹਾ ਹੈ। ਅਸੀਂ 15 ਅਗਸਤ ਨੂੰ 100 ਆਮ ਆਦਮੀ ਕਲੀਨਿਕ ਲੋਕਾਂ ਦੇ ਸਮਰਪਿਤ ਕੀਤੇ ਸੀ ਤੇ ਮੈਨੂੰ ਦੱਸਦਿਆਂ ਇਹ ਖੁਸ਼ੀ ਹੋ ਰਹੀ ਹੈ ਕਿ ਲੋਕਾਂ ਨੇ ਇਸ ਨੂੰ ਬਹੁਤ welcome ਕੀਤਾ ਤੇ ਸਵਾਗਤ ਕੀਤਾ। ਰੰਗਲਾ ਪੰਜਾਬ ਜਿਹੜਾ ਬਣਾਉਣਾ ਹੈ, ਉਹ 'ਚ ਸਿਹਤਮੰਦ ਪੰਜਾਬ ਵੀ ਸ਼ਾਮਲ ਹੋਵੇ।
ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਪੰਜਾਬ ਸਰਕਾਰ ਦਾ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ। ਗੱਲ ਕੀਤੀ ਜਾਵੇ ਜਗਰਾਉਂ ਦੀ ਤਾਂ ਜਗਰਾਉਂ ਦੇ ਵਿੱਚ ਇੱਕ ਮਹਿਲਾ ਲਗਾਤਾਰ ਕਈ ਸਾਲਾਂ ਤੋਂ ਜਿਹੜੀ ਹੈ ਵੱਡੀ ਨਸ਼ੇ ਦੀ ਤਸਕਰੀ ਕਰਦੀ ਸੀ, ਤਾਂ ਗੁਪਤ ਸੂਚਨਾ ਤੇ ਜਿਹੜੀ ਹੈ ਜਗਰਾਉਂ ਪੁਲਿਸ ਦੇ ਵੱਲੋਂ ਉਹਨਾਂ ਦੇ ਘਰ ਰੇਡ ਮਾਰੀ ਗਈ ਹੈ, ਜਿਸ ਤੋਂ ਬਾਅਦ ਉਸ ਦੇ ਘਰ ਤੇ ਜਿਹੜਾ ਆ ਸਰਕਾਰ ਦਾ ਪੀਲਾ ਪੰਜਾ ਚਲਾਇਆ ਗਿਆ, ਯਾਨੀ ਕਿ ਉਸ ਦਾ ਘਰ ਜਿਹੜਾ ਢਹਿ ਢੇਰੀ ਕਰ ਦਿੱਤਾ ਗਿਆ। ਲਗਾਤਾਰ ਇਸ ਦੇ ਵੱਲੋਂ ਕਈ ਜਿਹੜੀਆਂ ਸ਼ਿਕਾਇਤਾਂ ਹੁੰਦੀਆਂ ਸੀਗੀਆਂ ਥਾਣੇ ਦੇ ਵਿੱਚ ਕਿ ਇਹ ਜਿਹੜੀ ਮਹਿਲਾ ਸ਼ਰੇਆਮ ਜਿਹੜੀ ਹੈ ਤਸਕਰੀ ਕਰਦੀ ਆ, ਪਰ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਇਸ ਮਹਿਲਾ ਦੇ ਵੱਲੋਂ ਜਿਹੜੀ ਹੈ ਜਗ੍ਹਾ ਤੇ ਆਪਣੀ ਪ੍ਰਾਪਰਟੀ ਜਿਹੜੀ ਮਕਾਨ ਬਣਾਇਆ ਗਿਆ ਸੀਗਾ, ਉਹ ਵੀ ਜਗ੍ਹਾ ਦੱਸੀ ਜਾ ਰਹੀ ਹੈ ਸਰਕਾਰੀ ਜਗ੍ਹਾ ਤੇ ਇਹਦੇ ਕਬਜ਼ਾ ਕੀਤਾ ਸੀਗਾ। ਲਗਾਤਾਰ ਜਿਹੜੀ ਹੈ ਸਰਕਾਰ ਨੂੰ ਚੁਣੌਤੀ ਦੇ ਰਹੀ ਹੈ, ਚੁਣੌਤੀ ਕਹਿ ਸਕਦੇ ਆ ਕਿ ਜਿਸ ਤਰੀਕੇ ਨਾਲ ਸਰਕਾਰੀ ਜਗ੍ਹਾ ਤੇ ਇਸਨੇ ਕਬਜ਼ਾ ਕੀਤਾ ਸੀਗਾ, ਤਾਂ ਉਸੇ ਤਹਿਤ ਅੱਜ Punjab Police ਨੇ ਵੱਡਾ ਐਕਸ਼ਨ ਲੈਂਦੇ ਹੋਇਆ ਜਗਰਾਉਂ ਦੇ ਵਿੱਚ ਇੱਕ ਮਹਿਲਾ ਤਸਕਰ ਦੇ ਘਰ ਦਾ ਜਿਹੜਾ ਢਹਿ ਢੇਰੀ ਕਰ ਦਿੱਤਾ ਹੈ, ਪੀਲਾ ਬੁਲਡੋਜ਼ਰ ਚਲਾਇਆ। ਤਾਂ ਇਸ ਮਾਮਲੇ ਦੇ ਵਿੱਚ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਦਾ ਕੀ ਕੁਝ ਕਹਿਣਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਇੱਕ ਯੁੱਧ ਨਸ਼ਿਆਂ ਦੇ ਵਿਰੁੱਧ Punjab ਸਰਕਾਰ ਦੀ ਮੁਹਿੰਮ ਨੂੰ ਲੈ ਕੇ ਜਗਰਾਉਂ ਨਗਰ ਕੌਂਸਲ ਅਤੇ ਜਗਰਾਉਂ ਲੁਧਿਆਣਾ ਦਿਹਾਤੀ ਪੁਲਿਸ ਵੱਲੋਂ ਲਗਾਤਾਰ ਪੀਲਾ ਪੰਜਾ ਚਲਾਉਣ ਦੀਆਂ ਕਾਰਵਾਈਆਂ ਜਾਰੀ ਹੈ। ਅੱਜ ਜਗਰਾਉਂ ਦੇ ਰਾਣੀਵਾਲਾ ਖੂਹ ਦੇ ਵਿੱਚ ਇੱਕ ਨਸ਼ਾ ਤਸਕਰ ਲੇਡੀ, ਜਿਸ ਦਾ ਨਾਮ ਅਮਰਜੀਤ ਕੌਰ ਦੱਸਿਆ ਜਾ ਰਿਹਾ ਹੈ ਔਰ ਉਸ ਤੇ ਕਈ ਨਸ਼ੇ ਵੇਚਣ ਦੇ ਪਰਚੇ ਦਰਜ ਹਨ ਤੇ ਉਸ ਦਾ ਘਰ ਮੇਰੇ ਪਿੱਛੇ ਦੇਖ ਸਕਦੇ ਹੋ ਤੁਸੀਂ ਰਾਣੀ ਵਾਲੇ ਖੂਹ ਦੇ ਵਿੱਚ ਨਗਰ ਕੌਂਸਲ ਦੀ ਜਗ੍ਹਾ ਤੇ ਬਕਾਇਦਾ ਇਹ ਨਜਾਇਜ਼ ਤਰੀਕੇ ਨਾਲ ਬਣਾਇਆ ਗਿਆ ਸੀ। ਕੋਈ ਵੀ ਇਹਨਾਂ ਕੋਲ ਕਾਗਜ਼ ਪੱਤਰ ਨਹੀਂ ਸੀ। ਨਗਰ ਕੌਂਸਲ ਵੱਲੋਂ ਪਿਛਲੇ 3-4 ਮਹੀਨੇ ਤੋਂ ਇਹਨਾਂ ਨੂੰ ਨੋਟਿਸ ਭੇਜੇ ਜਾ ਰਹੇ ਸੀ, ਪਰ ਕਿਸੇ ਵੀ ਨੋਟਿਸ ਦਾ ਜਵਾਬ ਨਾ ਮਿਲਣ ਤੇ ਹੁਣ ਬਕਾਇਦਾ ਅੱਜ ਇਸ ਘਰ ਨੂੰ ਢਾਹ ਦਿੱਤਾ ਗਿਆ ਹੈ। ਤੇ ਇਸ ਮੌਕੇ ਜਿੱਥੇ ਨਗਰ ਕੌਂਸਲ ਦੇ ਈਓ ਸੁਖਦੇਵ ਸਿੰਘ ਰੰਧਾਵਾ ਅਤੇ ਲੁਧਿਆਣਾ ਦਿਹਾਤੀ ਪੁਲਿਸ ਦੇ ਐਸਐਸਪੀ ਡਾਕਟਰ ਅੰਕੁਰ ਗੁਪਤਾ ਨੇ ਦੱਸਿਆ ਹੈ ਕਿ ਇਹ ਐਕਟੀਵਿਟੀਆਂ ਇਸੇ ਤਰ੍ਹਾਂ ਅੱਗੇ ਵੀ ਜਾਰੀ ਰਹਿਣਗੀਆਂ ਤੇ ਕਿਸੇ ਵੀ ਨਸ਼ਾ ਤਸਕਰ ਨੂੰ ਕਿਸੇ ਵੀ ਹਾਲ ਵਿੱਚ ਬਖਸ਼ਿਆ ਨਹੀਂ ਜਾਵੇਗਾ। ਜਿਸ ਦਾ ਵੀ ਇਸ ਐਕਟੀਵਿਟੀਆਂ ਦੇ ਵਿੱਚ ਘਰ ਇਦਾਂ ਨਜਾਇਜ਼ ਪਾਇਆ ਜਾਵੇਗਾ ਜਾਂ ਉਹਨੇ ਇਸ ਨਸ਼ੇ ਦੀ ਕਮਾਈ ਨੂੰ ਵੇਚ ਕੇ ਘਰ ਬਣਾਏ ਹੋਣਗੇ, ਉਹਨਾਂ ਨੂੰ ਇਸੇ ਤਰ੍ਹਾਂ ਹੀ ਪੀਲਾ ਪੰਜਾ ਚਲਾ ਕੇ ਪੂਰੀ ਤਰ੍ਹਾਂ ਢਾਇਆ ਜਾਵੇਗਾ ਤੇ ਨਸ਼ਾ ਤਸਕਰਾਂ ਨੂੰ ਵਾਰਨਿੰਗ ਹੈ ਕਿ ਜਾਂ ਤਾਂ ਆਪਣੇ ਨਸ਼ੇ ਦਾ ਕੰਮ ਛੱਡ ਦੇਣ ਜਾਂ ਪੂਰੀ ਤਰ੍ਹਾਂ ਪੰਜਾਬ ਛੱਡ ਦੇਣ।
ਹਾਂ, ਇਹ ਲੇਡੀ ਹੈਗੀ ਹੈ ਇੱਕ, ਅਮਰਜੀਤ ਕੌਰ ਉਹਦਾ ਨਾਂ। ਇਹ ਨਜਾਇਜ਼ ਕਬਜ਼ਾ ਵੀ ਹੈਗਾ ਔਰ ਨਜਾਇਜ਼ ਉਸਾਰੀ ਵੀ ਹੈਗੀ ਹੈ। ਤਾਂ ਉਸੇ ਸਿਲਸਿਲੇ ਦੇ ਵਿੱਚ ਇਹਨੂੰ ਖਾਲੀ ਕਰਾਉਣ ਵਾਸਤੇ, ਇਹ ਤੋਂ ਨਜਾਇਜ਼ ਕਬਜ਼ਾ ਛੁਡਾਉਣ ਵਾਸਤੇ ਨਗਰ ਕੌਂਸਲ ਵੱਲੋਂ ਮਾਨਯੋਗ ਐਸਐਸਪੀ ਸਾਹਿਬ ਨੂੰ ਲਿਖਿਆ ਗਿਆ ਸੀਗਾ, ਡਿਪਟੀ ਕਮਿਸ਼ਨਰ ਜੀ ਨੂੰ ਲਿਖਿਆ ਗਿਆ ਸੀਗਾ ਤੇ ਉਹਨਾਂ ਵੱਲੋਂ ਇਹ ਸਹਾਇਤਾ ਮੁਹੱਈਆ ਕਰਾਈ ਗਈ ਹੈ ਔਰ ਉਹਨਾਂ ਦੀ ਸਹਾਇਤਾ ਮੁਹੱਈਆ ਕਰਾਉਣ ਦੇ ਨਾਲ ਹੀ ਆਪਾਂ ਇਹ ਉਹ ਕਰਵਾ ਰਹੇ ਹਾਂ, ਖਾਲੀ ਕਰਵਾ ਰਹੇ ਹਾਂ।
ਸਰ, ਇਦਾਂ ਦੀ ਹੋਰ ਵੀ ਹੈਗੀਆਂ ਨੇ ਸ਼ਹਿਰ ਦੇ ਵਿੱਚ ਕਈ ਜਿਨ੍ਹਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਵੀ ਢਾਇਆ ਜਾਊਗਾ?
ਹਾਂ, ਹੈਗੀਆਂ, ਹੋਰ ਹੈਗੀਆਂ ਨੇ ਜੀ, ਹੋਰ ਹੈਗੀਆਂ। ਉਹ ਸਮੇਂ-ਸਮੇਂ ਨਾਲ ਉਹਨਾਂ ਨੂੰ ਵੀ ਪੁਲਿਸ ਸਹਾਇਤਾ ਲੈ ਕੇ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਵੇ।
ਬਕਾਇਦਾ ਨੋਟਿਸ ਦੇ ਕੇ ਪਹਿਲਾਂ ਖਾਲੀ ਕਰਾ ਲਏ ਗਏ ਸੀ ਜੀ?
ਹਾਂ, ਜੋ ਜੋ ਸਾਰੀ ਪ੍ਰਕਿਰਿਆ ਮੁਕੰਮਲ ਕੀਤੀ ਗਈ, ਨੋਟਿਸ ਜੋ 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 ਉਹਨਾਂ ਨੂੰ ਨੋਟਿਸ ਮਿਲਣਾ ਸੀਗਾ, ਜੋ ਜੋ ਮੌਕੇ ਮਿਲਣੇ ਸੀਗੇ, ਸਾਰੇ ਉਹਨਾਂ ਨੂੰ ਦਿੱਤੇ ਗਏ।
ਹੁਣ ਸਾਰਾ ਕੰਮ ਲਾਅ ਐਂਡ ਆਰਡਰ ਦੇ ਮੁਤਾਬਿਕ ਹੀ ਹੋ ਰਿਹਾ।
ਹਾਂ, ਬਿਲਕੁਲ ਸਾਰਾ ਕੰਮ ਪ੍ਰੋਸੀਜਰ ਮੁਤਾਬਕ ਔਰ ਕਾਨੂੰਨ ਅਨੁਸਾਰ ਕੀਤਾ ਜਾ ਰਿਹਾ।
ਇਹ ਬੇਸਿਕਲੀ ਜੀ ਈਓ ਸਾਹਿਬ ਜਿਹੜੇ ਹੈਗੇ ਨੇ ਕਾਉਂਸਲ ਦੇ, ਉਹਨਾਂ ਵੱਲੋਂ ਨਾਲ ਹੋ ਕੇ ਕਰਾਈ ਜਾ ਰਹੀ ਹੈ। ਲੁਧਿਆਣਾ ਪੁਲਿਸ ਵੱਲੋਂ ਜਿਹੜੀ ਹੈਗੀ ਹੈ ਫੋਰਸ ਪ੍ਰੋਵਾਈਡ ਕਰਾ ਕੇ ਕਬਜ਼ਾ ਕਾਰਵਾਈ, ਜਿਹੜਾ ਉਹਨਾਂ ਦੇ ਇੱਕ ਨਜਾਇਜ਼ ਕਬਜ਼ਿਆਂ ਦੀ ਕਾਰਵਾਈ ਹੈ, ਉਹ ਉਹਨੂੰ ਹਟਾਉਣ ਦਾ ਕੰਮ ਚੱਲ ਰਿਹਾ। ਬਟ ਇਹਦੇ ਨਾਲ ਯੁੱਧ ਨਸ਼ਿਆਂ ਵਿਰੁੱਧ, ਜਿਵੇਂ ਆਪਾਂ ਨੂੰ ਪਤਾ ਮਾਨਯੋਗ ਸਾਡੇ ਸੀਐਮ ਸਾਹਿਬ ਪੰਜਾਬ ਤੇ ਡੀਜੀਪੀ ਸਾਹਿਬ ਪੰਜਾਬ ਜੀ ਵੱਲੋਂ ਉਪਰਾਲਾ ਕੀਤਾ ਗਿਆ। ਸੋ ਉਸੇ ਲੜੀ ਦੇ ਵਿੱਚ ਇਹ ਅੰਮ੍ਰਿਤਪਾਲ ਕੌਰ ਦੀ ਪ੍ਰਾਪਰਟੀ ਹੈਗੀ ਹੈ, ਉਹਦਾ ਘਰ ਹੈਗਾ ਜਿਹੜਾ ਕਿ ਜਿਸ 'ਤੇ ਜਿਹੜਾ ਕਿ ਇਲੀਗਲ ਮਤਲਬ ਸਟਰਕਚਰ ਸੀਗਾ, ਕਾਉਂਸਲ ਦੀ ਜਗ੍ਹਾ 'ਤੇ ਬਣਾਇਆ ਹੋਇਆ ਸੀ। ਸੋ ਉਹਨੂੰ ਕਬਜ਼ਾ ਕਾਰਵਾਈ ਹਟਾਉਣ ਦੀ ਜਿਹੜੀ ਕਾਰਵਾਈ ਉਹ ਚੱਲ ਰਹੀ ਹੈ। ਸੋ ਇਸੇ ਲਈ ਲਾਅ ਐਂਡ ਆਰਡਰ ਸਥਿਤੀ ਨੂੰ ਮੇਨਟੇਨ ਕਰਨ ਲਈ ਪ੍ਰੋਪਰ ਫੋਰਸ ਵੀ ਲਗਾਈ ਗਈ ਹੈ ਤੇ ਅੱਗੇ ਕਾਰਵਾਈ ਤੁਸੀਂ ਆਪ ਹੀ ਦੇਖ ਰਹੇ ਹੋ ਜਾਰੀ ਹੈਗੀ ਹੈ।
ਸਰ, ਜਿਸ ਤਸਕਰ ਦਾ ਘਰ ਹੀ ਹੈਗੇ ਉੱਥੇ ਕੋਈ ਮੁਕੱਦਮੇ ਦਰਜ?
ਨਹੀਂ, ਅੱਜ ਸਾਨੂੰ ਕੋਈ ਮਿਲਿਆ ਨਹੀਂ ਹੈਗਾ ਜੀ, ਇੱਥੇ ਘਰ ਬੰਦ ਪਿਆ ਸੀ। ਇਹਨਾਂ ਨੂੰ ਪਹਿਲਾਂ ਵੀ 3-4 ਮਹੀਨੇ ਤੋਂ ਪ੍ਰੋਪਰ ਨੋਟਿਸਸ ਦੇ ਕੇ, ਜੋ ਮੈਂ ਹੁਣ ਦੇਖਿਆ ਈਓ ਸਾਹਿਬ ਵੱਲੋਂ ਕਾਰਵਾਈ ਕੀਤੀ ਜਾ ਰਹੀ ਸੀ, ਜੋ ਅੱਜ ਸਾਨੂੰ ਇਹਨਾਂ ਨੇ ਕਿਹਾ ਸੀ ਵੀ ਅੱਜ ਸਾਨੂੰ ਕਬਜ਼ਾ ਦਵਾਇਆ ਜਾਵੇ, ਜੋ ਉਹਦੇ ਲਈ ਅੱਜ ਅਸੀਂ ਇੱਥੇ ਪਹੁੰਚੇ ਹਾਂ।
ਇਹ ਨਗਰ ਕੌਂਸਲ ਨਾਲ ਜੁਆਇੰਟਲੀ ਕਾਰਵਾਈ ਹੋਈ?
ਜੀ, ਬਿਲਕੁਲ ਨਗਰ ਕੌਂਸਲ ਦੀ ਹੀ ਕਾਰਵਾਈ ਹੈ। ਸਾਡੇ ਵੱਲੋਂ ਫੋਰਸ ਪ੍ਰੋਵਾਈਡ ਕਰਕੇ ਉਹਨਾਂ ਨੂੰ ਕਬਜ਼ਾ ਦਵਾਇਆ ਜਾ ਰਿਹਾ ਤਾਂ ਕਿ ਕੋਈ ਕਿਸੇ ਵੀ ਤਰੀਕੇ ਦੀ ਕੋਈ ਲਾਅ ਐਂਡ ਆਰਡਰ ਦੀ ਸਮੱਸਿਆ ਨਾ ਹੋਵੇ, ਪੀਸਫੁਲੀ ਇਹ ਕੰਮ ਹੋ ਜਾਏ, ਉਹਦੇ ਲਈ ਇਹ ਕਾਰਵਾਈ ਕੀਤੀ ਗਈ ਹੈ।
ਆਪਣੇ ਸਾਥੀ ਰਜਨੀਸ਼ ਬਾਂਸਲ ਦੇ ਨਾਲ ਹੇਮਰਾਜ ਬੱਬਰ, DainikSavera ਨਿਊਜ਼, ਜਗਰਾਉਂ।